ਮਿੱਤਰੋ, ਜਿਹੜਾ ਹੈੱਡ ਵਾਲੀ ਸਾਈਡ ਤੋਂ ਫਿਰ ਤੋਂ ਇੱਕ ਵਾਰੀ ਪਾਣੀ ਦਾ ਲੈਵਲ ਆ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਆ। ਇਹ ਤੁਸੀਂ ਵੇਖ ਸਕਦੇ ਹੋ, ਸਾਰੇ ਗੇਟ ਓਪਨ ਹੋ ਗਏ ਦੇ ਆ, ਕੱਲ੍ਹ ਪਰਸੋਂ ਦੇ ਓਪਨ ਆ। ਤੇ ਫਿਰ ਪਾਣੀ ਆ ਨਾ ਜਿਹੜਾ ਬਹੁਤ ਹੀ ਜ਼ਿਆਦਾ ਤੇਜ਼ ਆਉਂਦਾ ਪਿਆ ਆ। ਤੇ ਇੱਧਰ ਵਾਲੀ ਸਾਈਡ ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਬੰਦੇ ਇੱਥੇ ਮਿੱਟੀ ਮੁੱਟੀ ਪਾਉਣ ਆਣ ਡੇ ਆ, ਬੰਨ੍ਹ ਬੁੰਨ ਬੰਨ੍ਹਣ ਆਏ ਦੇ ਆ। ਤੇ ਇੱਧਰ ਵਾਲੀ ਸਾਈਡ ਵੇਖੋ ਤੁਸੀਂ, ਸਾਰਾ ਪਾਣੀ ਵੇਖੋ ਕਿੰਨਾ ਜ਼ਿਆਦਾ ਪਾਣੀ ਹੋ ਚੁੱਕਿਆ। ਤੇ ਉਹ ਜਿਹੜੀ ਸਾਹਮਣੇ ਸਾਈਡ ਲੱਭਦੀ ਪਈ ਆ ਨਾ, ਉੱਧਰ ਵਾਲੀ ਸਾਈਡ ਯਾਰ, ਕੱਲ੍ਹ ਪਰਸੋਂ ਦੀ ਵੀਡੀਓ ਤੇ ਇੰਸਟਾਗ੍ਰਾਮ ਤੇ ਵੇਖਿਓ ਕਿ ਉਹ ਪੁਲੀ ਬੰਨ੍ਹਦੇ ਪਏ ਸੀ ਤੇ ਅੱਜ ਸਵੇਰੇ ਜਿਹੜੀ ਹੈ ਨਾ ਪੁਲੀ ਟੁੱਟ ਗਈ ਸੀ ਉਹ, ਤੇ ਉਹ ਹੁਣ JCB ਦੇ ਨਾਲ ਬੰਨ੍ਹਣ ਲੱਗੇ ਦੇ ਆ। ਤੇ ਇਹ ਵੇਖੋ ਤੁਸੀਂ, ਇਹ ਦਰਾਂਗਲੇ ਵਾਲੀ ਸਾਈਡ ਨੂੰ ਵੀ ਪਾਣੀ ਕਿੰਨੀ ਤੇਜ਼ ਜਾਂਦਾ ਪਿਆ ਨਹਿਰਾਂ ਦੇ ਵਿੱਚੋਂ ਦੀ, ਤੇ ਬਹੁਤ ਜ਼ਿਆਦਾ ਪਾਣੀ ਆ ਗਿਆ ਫਿਰ ਤੋਂ ਯਾਰ। ਬਾਰਿਸ਼ ਕਰਕੇ ਪਾਣੀ ਬਹੁਤ ਜ਼ਿਆਦਾ ਆਣ ਡਿਆ ਆ। ਤੁਸੀਂ ਵੀ ਸਾਰੇ ਜਾਣੇ ਯਾਰ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਯਾਰ ਮੀਂਹ ਬਿਲਕੁਲ ਵੀ ਨਾ ਆਵੇ, ਕਿਉਂਕਿ ਮੀਂਹ ਕਰਕੇ ਫਿਰ ਜਿਹੜਾ ਇਹ ਧੂਸੀਆਂ ਟੁੱਟੀ ਜਾਂਦੀਆਂ ਨਾ ਨਾਲ ਨਾਲ, ਇੱਧਰੋਂ ਫਿਰ ਪਾਣੀ ਆਉਂਦਾ ਜੇ ਪਿੰਡਾਂ ਵੱਲ ਨੂੰ, ਤੇ ਉਹਦੇ ਕਰਕੇ ਫਿਰ ਇਹ ਵੇਖੋ ਤੁਸੀਂ ਇੱਧਰ ਵੀ ਕਿੰਨਾ ਜ਼ਿਆਦਾ ਪਾਣੀ ਆ ਗਿਆ ਆ। ਯਾਰ ਆਪਣੇ ਪੰਜਾਬੀ ਭਰਾ ਜਿਹੜਾ ਬੰਨ੍ਹ ਟੁੱਟ ਗਿਆ ਦਾ ਆ, ਇਹ ਬਹੁਤ ਜ਼ਿਆਦਾ ਮੁਸ਼ਕਲ ਬਣਾਉਂਦਾ ਪਿਆ। ਜਿੰਨਾ ਜਿੰਨਾ ਬੰਨ੍ਹੀ ਜਾਣ ਡਿਆ, ਓਨਾ ਓਨਾ ਪਾਣੀ ਫੇਰ ਉੱਧਰ ਨੂੰ ਟੁੱਟੀ ਜਾਣ ਡਿਆ। ਤੇ ਇਹ ਵੇਖੋ ਤੁਸੀਂ ਇੱਧਰ ਵਾਲੀ ਸਾਈਡ, ਤੇ ਉਹ ਨਾ ਉੱਧਰ ਵਾਲੇ ਪਿੰਡਾਂ 'ਚ ਵੀ ਪਾਣੀ ਆ ਗਿਆ ਆ। ਤੇ ਇੱਧਰ ਵਾਲੇ ਸਾਈਡ ਵੇਖੋ ਤੁਸੀਂ ਯਾਰ, ਕਿੰਨਾ ਨੁਕਸਾਨ ਹੋਇਆ ਦਾ ਦਰਖਤਾਂ ਦਰੁਖਤਾਂ ਦਾ ਯਾਰ। ਵੇਖੋ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਦਾ ਦਰਖਤਾਂ ਦਾ। ਤਾਂ ਹਜੇ ਵੀ ਕਾਫੀ ਜ਼ਿਆਦਾ ਤੇਜ਼ ਜਾਂਦਾ ਪਿਆ ਆ। ਮਸ਼ੀਨਾਂ ਵਾਲੇ ਵੀ ਲੱਗੇ ਦੇ ਆ, JCBਆਂ ਵਾਲੇ ਕੰਮ ਕਰਨ, ਤੇ ਪਾਣੀ ਅੱਗੇ ਜ਼ੋਰ ਨਹੀਂ ਚੱਲਦਾ ਪਿਆ। ਤੁਸੀਂ ਵੇਖ ਸਕਦੇ ਹੋ ਕਿ ਇੰਨਾ ਕੁ ਪਾਣੀ ਹੈ, ਇਹ ਜਿਹੜਾ ਹੈੱਡ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਨੂੰ ਪਾਣੀ ਜਾਂਦਾ ਪਿਆ ਇਹ ਵਾਲਾ। ਤੇ ਪਾਣੀ ਵੇਖ ਸਕਦੇ ਹੋ ਤੁਸੀਂ, ਮੈਂ ਜ਼ੂਮ ਕਰਕੇ ਦੱਸਣਾ ਕਿੰਨਾ ਤੇਜ਼ ਜਾਂਦਾ ਪਿਆ ਆ। ਤੇ ਯਾਰ ਬਹੁਤ ਜ਼ਿਆਦਾ ਮਾੜਾ ਹੁੰਦਾ ਪਿਆ, ਅੱਗੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡਾਂ ਦਾ। ਤੇ ਹੁਣ ਤੋਂ ਫੇਰ ਤੋਂ ਯਾਰ ਮੀਂਹ ਕਰਕੇ ਜਿਹੜਾ ਪਾਣੀ ਹੈ ਨਾ ਆਈ ਜਾਂਦਾ ਪਿਆ ਆ। ਬੰਨ੍ਹ ਵੀ ਮਾਰੇ, ਇਹ ਦੇਖੋ ਤੁਸੀਂ ਕਿੰਨਾ ਪੱਕਾ ਕੰਮ ਕੀਤਾ ਰਿਹਾ ਸੀ, ਫੇਰ ਵੀ ਯਾਰ ਕਿਤੋਂ ਨਾ ਕਿਤੋਂ ਧੂਸੀ ਜਿਹੜੀ ਟੁੱਟੀ ਜਾਣ ਡਈ ਆ। ਤੇ ਯਾਰ ਇੱਕ ਗੱਲ ਹੈਗੀ ਆ ਯਾਰ, ਜਿਹੜੇ ਆਪਣੇ ਪੰਜਾਬੀ ਭਰਾ ਨਾ ਬਹੁਤ ਜ਼ਿਆਦਾ ਯਾਰ ਸਪੋਰਟ ਕਰਦੇ ਆ, ਸਾਰੇ ਜਾਣੇ ਸਵੇਰ ਦੇ ਲੱਗੇ ਦੇ ਆ ਮਿਹਨਤ ਕਰਨ, ਇਹ ਤੁਸੀਂ ਵੇਖ ਸਕਦੇ ਹੋ। ਤੁਸੀਂ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਤੁਹਾਨੂੰ ਹੁਣ ਉਹ ਵੀ ਦੱਸਣੇ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਵੀ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ, ਨਾਲ ਦੇ ਪਿੰਡਾਂ ਦੇ ਵਿੱਚ ਵੀ ਪਾਣੀ, ਉਹ ਵੀ ਤੁਹਾਨੂੰ ਦੱਸਣੇ ਆ। ਇਹ ਵੇਖੋ ਇੱਧਰ ਵਾਲੀ ਸਾਈਡ ਕਿੰਨੇ ਦਰਖਤ ਟੁੱਟੇ ਆ, ਤੇ ਇਹ ਵਾਲੇ ਵੇਖੋ ਕਿ ਸਾਹਮਣੇ ਹੈੱਡ ਦਾ ਗੇਟ ਆ, ਜਿਹੜੇ ਕਿ ਸਾਰੇ ਗੇਟ ਉਹਦੇ ਖੋਲ੍ਹ ਦਿੱਤੇ ਗਏ ਆ। ਤੇ ਉਹ ਜਿਹੜੇ ਨਾਲ ਦੇ ਉੱਧਰ ਦੇ ਪਿੰਡ ਆ, ਠਾਕਰਪੁਰ, ਜੈਨਪੁਰ, ਉੱਧਰ ਦਾ ਪਾਣੀ ਮੈਂ ਕਹਿੰਦਾ ਬਹੁਤ ਜ਼ਿਆਦਾ ਆ ਗਿਆ, ਲੱਕ ਲੱਕ ਜਿੰਨਾ ਪਾਣੀ ਆ ਚੁੱਕਿਆ।
ਇੱਧਰ ਵਾਲੀ ਸਾਈਡ ਯਾਰ ਆਪਣੇ ਪੰਜਾਬੀ ਭਰਾ ਲੰਗਰ ਦੀ ਵੀ ਸੇਵਾ ਲੈ ਕੇ ਆਏ ਨੇ ਤੇ ਬਹੁਤ ਵਧੀਆ ਲੱਗਦਾ ਯਾਰ ਜਦੋਂ ਆਪਣੇ ਪੰਜਾਬੀ ਭਰਾ ਲੰਗਰ ਦੀ ਸੇਵਾ ਲੈ ਕੇ ਆਏ ਆ। ਤੇ ਸਾਰੇ ਜਣੇ ਇੱਧਰ ਲੰਗਰ ਛਕਣ ਡੇ ਆ। ਅੱਧੇ ਬੰਦੇ ਇੱਧਰ ਵਾਲੀ ਸਾਈਡ ਲੱਗੇ ਦੇ ਆ ਧੂਸੀ ਦੇ ਤੇ ਅੱਧੇ ਵਾਲੇ ਦੂਜੀ ਸਾਈਡ ਤੇ ਲੱਗੇ ਦੇ ਆ। ਤੇ ਇਹ ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਆਪਾਂ ਇੱਥੋਂ ਦੇ ਪਿੰਡਾਂ ਦਾ ਦਿਖਾਉਂਦੇ ਆ ਕੀ ਹਾਲ ਬਣਿਆ ਯਾਰ। ਪਿੰਡਾਂ ਦੇ ਵਿੱਚ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਿਆ ਆ। ਮਤਲਬ ਇਹ ਵੇਖ ਸਕਦੇ ਹੋ ਜਿਹੜੇ ਆਪਣੇ ਇਹ ਇੱਧਰ ਵਾਲੇ ਪੁਲ ਵਾਲੇ ਪੰਜਾਬੀ ਭਰਾ, ਇਹ ਸਾਰੇ ਯਾਰ 10-10, 15-15 ਕਿਲੋਮੀਟਰ ਤੋਂ ਦੂਰੋਂ ਆਏ ਦੇ ਆ, ਆਪਣੇ ਕਲਾਨੌਰ ਤੋਂ ਆਏ ਨੇ ਇਹ ਭਾਜੀ ਸੇਵਾ ਕਰਨ ਕਿ ਮਿੱਟੀ ਦੀਆਂ ਬੋਰੀਆਂ ਭਰਨ ਇੱਥੇ ਆਏ ਆ ਕਲਾਨੌਰ ਤੋਂ। ਤੇ ਇਹ ਪਿੰਡ ਪੈਂਦਾ ਜੀ ਦੁਰਾਂਗਲੇ ਦੇ ਨਾਲ ਗਾਲੜੀ। ਤੇ ਯਾਰ ਇੱਧਰ ਵਾਲੇ ਇਹ ਮੈਨੂੰ ਬੜਾ ਵਧੀਆ ਲੱਗਾ ਕਿ ਯਾਰ ਆਪਣੇ ਪੰਜਾਬੀ ਭਰਾ ਇੰਨੀ ਦੂਰੋਂ ਯਾਰ ਇੱਥੇ ਸੇਵਾ ਕਰਨ ਆਏ ਆ। ਤੇ ਤੁਸੀਂ ਵੇਖ ਸਕਦੇ ਹੋ ਯਾਰ, ਇਹ ਹੈਡ ਦਾ ਪਾਣੀ ਆ ਜਿਹੜਾ ਦੁਰਾਂਗਲੇ ਦੀ ਨਹਿਰ ਵੱਲ ਨੂੰ ਆਂਦਾ ਪਿਆ ਆ। ਤੇ ਇੱਥੇ ਵੀ ਪਾਣੀ ਛੱਡਦਾ ਜਿਹੜਾ ਬਹੁਤ ਜ਼ਿਆਦਾ ਤੇਜ਼ ਆਂਦਾ ਪਿਆ ਆ। ਤੇ ਬਾਕੀ ਤੁਹਾਨੂੰ ਅੱਗੇ ਪਿੰਡਾਂ ਦਾ ਦਿਖਾਉਂਦੇ ਆਪਾਂ। ਇੱਧਰ ਤੁਸੀਂ ਵੇਖ ਸਕਦੇ ਹੋ ਯਾਰ ਕਿੰਨਾ ਜ਼ਿਆਦਾ ਪਾਣੀ ਇੱਧਰ ਆ ਗਿਆ ਤੇ ਲੋਕਾਂ ਦੇ ਵੇਖ ਲਾ ਗੁੱਜਰਾਂ ਦੇ ਘਰ ਵੀ ਯਾਰ ਤਬਾਹ ਹੋ ਗਏ ਆ।
ਅੱਗੇ ਉਹ ਘਰਾਂ ਨੂੰ ਚਲਦਾ ਪਿਆ।
ਤੇ ਉਹ ਘਰਾਂ ਵੱਲ ਨੂੰ ਵੀ ਪਾਣੀ ਜਾਂਦਾ ਪਿਆ ਥੋੜ੍ਹਾ ਥੋੜ੍ਹਾ। ਤੇ ਇਹ ਪਿੱਛੋਂ ਆਂਦਾ ਪਿਆ ਪਾਣੀ ਜਿਹੜਾ ਹੈਡ ਵਾਲੀ ਸਾਈਡ ਤੋਂ। ਇਹ ਤੁਸੀਂ ਵੇਖ ਸਕਦੇ ਹੋ ਯਾਰ ਕਿੰਨਾ ਕਿੰਨਾ ਜ਼ਿਆਦਾ ਪਾਣੀ ਆ ਗਿਆ ਆ। ਤੇ ਇੱਧਰ ਵਾਲੀ ਸਾਈਡ ਜਿਹੜਾ ਬਾਬਾ ਸ਼੍ਰੀ ਚੰਦ ਆ ਤੇ ਇੱਧਰ ਵਾਲੀ ਸਾਈਡ ਜਿਹੜਾ ਪਿੰਡ ਆ ਕੋਈ, ਉੱਥੇ ਪਾਣੀ ਆਏ ਦਾ ਆ ਧੂਸੀ ਦੇ ਨਾਲ ਨਾਲ। ਤੁਹਾਨੂੰ ਬਾਕੀ ਹੋਰ ਵੀ ਇੱਕ ਦੋ ਪਿੰਡ ਦਿਖਾਨੇ ਆ। ਲੋਕਾਂ ਨੇ ਵੇਖ ਲਓ ਯਾਰ, ਡੰਗਰ ਵੀ ਆਪਣੇ ਧੂਸੀ ਦੇ ਬੰਨ੍ਹਤੇ ਆ, ਕਿਉਂਕਿ ਡਰ ਦਾ ਮਾਹੌਲ ਬਣ ਗਿਆ ਦਾ ਲੋਕਾਂ ਦੇ ਵਿੱਚ। ਤੇ ਉਹਦੇ ਕਰਕੇ ਲੋਕਾਂ ਨੇ ਆਪਣੇ ਡੰਗਰ ਜਿਹੜੇ ਧੂਸੀਆਂ ਦੇ ਬੰਨ੍ਹਤੇ ਆ ਯਾਰ। ਤੇ ਬਾਕੀ ਤੁਹਾਨੂੰ ਦਿਖਾਨੇ ਆ ਅਗਲੇ ਪਿੰਡ ਦਾ ਕੀ ਮਾਹੌਲ ਆ ਯਾਰ। ਇੱਕ ਵਾਰੀ ਫਿਰ ਤੋਂ ਯਾਰ ਜਿਹੜਾ ਪਾਣੀ ਆਉਣ ਕਾਰਨ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣ ਚੁੱਕਿਆ। ਇੱਧਰ ਤੁਸੀਂ ਵੇਖ ਹੀ ਸਕਦੇ ਹੋ ਪਿੰਡ ਚਕਰਾਜੇ ਦੇ ਲੋਕੀ ਯਾਰ ਬਾਹਰ ਆ ਗਏ ਨੇ ਸੜਕਾਂ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਸੜਕਾਂ ਦੇ ਉੱਤੇ ਵੀ ਯਾਰ ਕਾਫੀ ਜ਼ਿਆਦਾ ਪਾਣੀ ਆ ਚੁੱਕਿਆ ਆ। ਤੇ ਉੱਧਰ ਪਿੰਡਾਂ 'ਚ ਵੀ ਆਉਣ ਲੱਗ ਪਿਆ ਯਾਰ। ਇੱਕ ਵਾਰੀ ਵੇਖ ਸਕਦੇ ਹੋ ਤੁਸੀਂ ਯਾਰ ਪਾਣੀ ਕਿੰਨਾ ਕਿੰਨਾ ਆਉਣ ਲੱਗ ਪਿਆ ਆ। ਤੇ ਇਹ ਨਹਿਰ ਦਾ ਪਾਣੀ ਹੈ ਜਿਹੜਾ ਯਾਰ ਚਕਰਾਜੇ ਪਿੰਡ ਵੱਲ ਨੂੰ ਜਾਂਦਾ ਪਿਆ ਆ। ਤੇ ਇਹ ਆ ਪਿੰਡ ਦਾ ਮਾਹੌਲ ਕੁਝ ਇਦਾਂ ਦਾ। ਤੇ ਬਾਕੀ ਤੁਹਾਨੂੰ ਇੱਕ ਨਾਲ ਦਾ ਹੋਰ ਪਿੰਡ ਦਿਖਾਨੇ ਆ ਜਿਹੜਾ ਪਿੰਡ ਆ ਜੀ ਸੰਘੋਰ। ਤੇ ਆਪਾਂ ਸੰਘੋਰ ਪਿੰਡ ਦੇ ਵਿੱਚ ਐਂਟਰੀ ਕਰਨ ਲੱਗੇ ਆ। ਤੇ ਇੱਧਰ ਵੀ ਯਾਰ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਵੱਧ ਚੁੱਕਿਆ। ਤੇ ਇਹ ਤੁਸੀਂ ਵੇਖ ਸਕਦੇ ਹੋ ਫੇਰ ਇੱਥੇ ਵੀ ਯਾਰ ਪਾਣੀ ਜਿਹੜਾ ਆ ਚੁੱਕਿਆ ਆ ਸੰਘੋਰ ਪਿੰਡ ਦੇ ਵਿੱਚ। ਤੇ ਇਹ ਅੱਗੇ ਤੁਸੀਂ ਵੇਖ ਸਕਦੇ ਭਾਈ, ਅੱਗੇ ਕਿਹੜਾ ਪਿੰਡ ਜਾਂਦਾ ਉੱਥੋਂ?
ਅੱਗੇ ਆਹ
ਹਾਂ, ਇੱਧਰ ਵੀ ਪਾਣੀ ਆ ਗਿਆ ਨੀ। ਕਿੰਨਾ ਕਿੰਨਾ ਹੋਏਗਾ ਅੱਗੇ?
ਪਾਣੀ ਅਸੀਂ ਹੁਣੇ ਗੱਡੀ ਕੱਢ ਕੇ ਆਏ ਇੱਧਰੋਂ।
ਅੱਛਾ, ਹੈਗਾ ਪਾਣੀ ਮਤਲਬ ਕਿ ਗੋਡੇ ਗੋਡੇ ਜਿੰਨਾ ਹੈਗਾ। ਹਾਂ, ਪਾਣੀ ਯਾਰ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਆ ਗਿਆ ਆ। ਤੇ ਮੀਂਹ ਕਰਕੇ ਹੀ ਆਂਦਾ ਪਿਆ ਸਾਰਾ ਕੁਝ ਐ ਨੀ ਯਾਰ। ਤੇ ਤੁਹਾਨੂੰ ਬਾਕੀ ਇੱਕ ਸਲਾਮਪੁਰ ਪਿੰਡ ਵੀ ਦਿਖਾਨੇ ਆ। ਤੇ ਪਿੰਡਾਂ ਦੇ ਲੋਕੀ ਯਾਰ ਧੂਸੀਆਂ ਤੇ ਆ ਗਏ ਆ। ਤੇ ਇਹ ਵੇਖ ਸਕਦੇ ਹੋ ਪਿੰਡ ਆ ਸੰਘੋਰ। ਸੰਘੋਰ ਪਿੰਡ ਦਾ ਇਹ ਮਾਹੌਲ ਆ ਤੇ ਨਹਿਰ ਦੇ ਨਾਲ, ਪੁਲ ਦੇ ਨਾਲ ਬਿਲਕੁਲ ਪਾਣੀ ਟੱਚ ਕਰਦਾ ਪਿਆ ਆ। ਇਹ ਤੁਸੀਂ ਵੇਖੋ। ਤੇ ਪਿੰਡਾਂ ਦੇ ਵਿੱਚੋਂ ਯਾਰ ਸੇਵਾ ਵੀ ਜਿਹੜੀ ਪਾਣੀ ਦੀ ਬਹੁਤ ਜਾਂਦੀ ਪਈ ਆ। ਤੇ ਬਾਕੀ ਤੁਹਾਨੂੰ ਅਗਲੇ ਪਿੰਡ ਦਾ ਆਪਾਂ ਦਿਖਾਨੇ ਆ ਮਾਹੌਲ। ਚੱਲੇ ਆ ਜੀ, ਇਹ ਆ ਪਿੰਡ ਜੀ, ਕਿਹੜਾ ਪਿੰਡ ਆ?
ਸਲਾਮਪੁਰ।
ਸਲਾਮਪੁਰ। ਤੇ ਸਲਾਮਪੁਰ ਦਾ ਤੁਸੀਂ ਵੇਖ ਸਕਦੇ ਯਾਰ, ਪੁਲ ਤੋਂ ਆਪਾਂ ਐਂਟਰੀ ਕਰ ਲਈ ਆ। ਤੇ ਇੱਧਰ ਵੀ ਯਾਰ ਬਹੁਤ ਜ਼ਿਆਦਾ ਪਾਣੀ ਆ ਗਿਆ ਹੋਣਾ। ਉਹ ਵੇਖੋ ਯਾਰ, ਪਾਣੀ ਥੋੜ੍ਹਾ ਥੋੜ੍ਹਾ ਵੱਧਦਾ ਪਿਆ ਹੌਲੀ ਹੌਲੀ।
ਇਹ ਹੈ ਜੀ ਪਿੰਡ ਸਲਾਮਪੁਰ ਤੇ ਪਾਣੀ ਵੱਧਦਾ ਪਿਆ। ਹਾਂਜੀ ਬੱਬੂ ਭਾਜੀ, ਪਾਣੀ ਵਧਣ ਡਿਆ ਫੇਰ?
ਆਹੋ ਜਾਨੇ।
ਹਾਂਜੀ, ਪਾਣੀ ਫੇਰ ਯਾਰ ਕਿੰਨਾ ਵੱਧ ਗਿਆ ਆ ਤੇ ਹੈਡ ਵਾਲੀ ਸਾਈਡ ਤੇ ਵੀ ਬਹੁਤ ਜ਼ਿਆਦਾ ਵੱਧ ਗਿਆ ਆ। ਇਹ ਹੈ ਜੀ ਪਿੰਡ ਸਲਾਮਪੁਰ ਤੇ ਇੱਧਰ ਨੂੰ ਵੀ ਆਣਾ ਜਾਣਾ ਹੋ ਗਿਆ ਬੰਦ।
ਵੱਧ ਗਿਆ ਆ 15-20, ਅੱਧੇ ਘੰਟੇ ਦੇ ਵਿੱਚ ਵਿੱਚ।
ਹੂੰ।
ਹਲੋ, ਟਿਊਬਾਂ ਲੈ ਕੇ ਆ ਜਾਓ।
ਹੈਂ? ਉਹ ਯਾਰ ਸਲਾਮਪੁਰ ਦਾ ਆਣਾ ਜਾਣਾ ਵੀ ਬੰਦ ਹੋ ਗਿਆ। ਉਹ ਸਾਹਮਣੇ ਪਿੰਡ ਆ ਯਾਰ, ਉਹ ਦੋ ਤਿੰਨ ਪਿੰਡ ਆ ਜਿਹੜੇ। ਤੇ ਪਾਣੀ ਵੇਖੋ ਇੱਧਰ, ਇਹ ਹਜੇ ਤੇ ਮੈਂ ਇੰਨਾ ਨਾ ਆਇਆ ਤੇ ਤਾਂ ਵੀ ਕਿੰਨਾ ਪਾਣੀ ਤੇਜ਼ ਆ, ਵੇਖ ਸਕਦੇ ਹੋ ਤੁਸੀਂ ਯਾਰ। ਪਾਣੀ ਤੇਜ਼ ਆ, ਅੱਗੇ ਹੋਰ ਨਾਲ ਦੇ ਪਿੰਡਾਂ ਵੱਲ ਨੂੰ ਜਾਂਦਾ ਪਿਆ ਆ। ਇਹਦੇ ਵਿੱਚ ਯਾਰ ਮੈਡੀਸਿਨ ਦੀ ਵੀ ਸੇਵਾ ਹੁੰਦੀ ਪਈ ਆ, ਕਈ ਵੀਰ ਭਰਾ ਮੈਡੀਸਿਨ ਦੀ ਵੀ ਸੇਵਾ ਕਰਦੇ ਪਏ ਨੇ। ਤੇ ਮੈਡੀਸਿਨ ਤੋਂ ਇਲਾਵਾ ਯਾਰ ਇੱਥੇ ਇੱਕ ਹੋਰ ਟਰਾਲੀ ਆਈ ਦੀ, ਉਹ ਕਾਹਦੀ ਆਈ ਦੀ ਭਲਾ?
ਲੰਗਰ, ਪਾਣੀ, ਦੁੱਧ।
ਪਾਣੀ, ਦੁੱਧ, ਰਸ, ਬਿਸਕੁਟ ਯਾਰ ਵੰਡਣ ਡੇ ਆ। ਤੇ ਇਹ ਵੇਖੋ ਯਾਰ, ਬਹੁਤ ਵਧੀਆ ਸੇਵਾ ਕਰਦੇ ਪਏ ਆ। ਇਹ ਪਿੰਡਾਂ ਦੇ ਵਿੱਚ ਯਾਰ ਜਾ ਜਾ ਕੇ, ਪਾਣੀ ਦੇ ਵਿੱਚੋਂ ਜਾ ਜਾ ਕੇ ਯਾਰ ਸੇਵਾ ਕਰਦੇ ਨੇ ਲੰਗਰ ਦੀ, ਦੁੱਧ ਦੀ। ਇਹ ਵੇਖੋ ਜੀ।